ਮੋਹਾਲੀ ਫੇਸ 10 ਸਥਿਤ ਸ਼੍ਰੀ ਦੁਰਗਾ ਮੰਦਿਰ ਵਿੱਚ ਇੱਕ ਵਾਰ ਫੇਰ ਮੰਦਿਰ ਦੇ ਨਿਰਮਾਣ ਕਾਰਜ ਅਤੇ ਹੋਰ ਸੇਵਾਵਾਂ ਦੀ ਜ਼ਿੰਮੇਵਾਰੀ ਪੁਰਾਣੀ ਸੰਸਥਾ ਨੂੰ ਦਿੱਤੀ ਗਈ ਅਤੇ ਇੱਕ ਵਾਰ ਫੇਰ ਮੌਜੂਦਾ ਪ੍ਰਧਾਨ ਰਾਜੇਸ਼ ਸ਼ਰਮਾ ਅਤੇ ਜੇਪੀ ਤੋਖੀਨੂ ਜਨਰਲ ਸਕੱਤਰ ਅਤੇ ਮੁਕੇਸ਼ ਕੁਮਾਰ ਨੂੰ ਖਜ਼ਾਨਚੀ ਦੀ ਜ਼ਿੰਮੇਵਾਰੀ ਸੌਂਪੀ ਗਈ ਜਿਸ ਕਰ ਯੋਗ ਹੈ ਕਿ ਅੱਜ ਮੰਦਿਰ ਵਿੱਚ ਜਨਰਲ ਹਾਊਸ ਦੀ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀ ਜਿਸ ਵਿੱਚ ਮੰਦਿਰ ਦੇ ਕੁੱਲ 77 ਮੈਂਬਰਾਂ ਵਿੱਚੋਂ लगभग चरवंजा मैंबर ने अपनी हाजरी दर्ज करवाई इस मीटिंग दौरान श्री ब्राह्मण सभा मोहाली मौजूदा प्रधान चार सौ चौरासी उन्नीस सौ बयासी रजिस्टर्ड सेवा मुक्त एस पी वी के वैद ने भी हिस्सा लिया ਮੈਂ ਤੇ ਜੋ ਅੱਜ ਜੋ ਵੀ ਮੈਨੂੰ ਬਣਾ ਨੇ ਦਿੱਤਾ ਹੋਰ ਵੱਡੀ ਜ਼ਿੰਮੇਵਾਰੀ ਮੈਨੂੰ ਅੱਗੇ ਨਾਲੋਂ ਇਹਨੇ ਦੇਤੀ ਹੈ ਸਾਰੀ ਸੰਸਥਾ ਨੇ ਸੰਸਥਾ ਦੀ ਬਹੁਤ ਵੱਡੀ ਜ਼ਿੰਮੇਵਾਰੀ ਸਾਰੀ ਪਬਲਿਕ ਨੇ ਮਤਲਬ ਜਿਸ ਹੱਸਤਾ ਮੈਨੂੰ ਇਲੈਕਟ ਕੀਤਾ ਮੈਨੂੰ ਲੱਗਦਾ ਵੀ ਜਿਹੜਾ ਮੈਂ ਕੰਮ ਕੀਤੇ ਆ ਉਹਨਾਂ ਦੇ ਪੂਰੀ ਪੂਰੀ ਮੋਹਰ ਲਾਤੀ ਹੈ ਸਾਰੇ ਜਿੰਨੀ ਵੀ ਸੀਗੇ ਨਾ ਸਾਡੇ ਮੈਂਬਰ ਸਾਰਿਆਂ ਨੇ ਮੋਹਰ ਲਾ ਕੇ ਤੇ ਮੇਰੇ ਤੇ ਫੇਥ ਹੋਰ ਜਤਾਇਆ ਵੀ ਹੋਰ ਜ਼ਿਆਦਾ ਕੰਮ ਕਰੋਗੇ ਤੁਸੀਂ ਅੱਗੇ ਜਿੰਨੇ ਮੈਂਬਰ ਅੱਜ ਹਾਜ਼ਰ ਸੀਗੇ ਉਮੀਦ ਕਿੰਨੀ ਸੀਗੀ ਤੁਸੀਂ ਇੰਨੀ ਜ਼ਿਆਦਾ ਤਦਾਦ ਚ ਮੈਂਬਰ ਆਣਗੇ ਜੀ ਨਹੀਂ ਇਹ ਆਪਣੀ ਸਾਡੇ ਮੰਦਰ ਦੀ ਹਿਸਟਰੀ ਵਿੱਚ ਪਹਿਲੀ ਵਾਰੀ ਹੋਇਆ ਜੀ ਇੰਨੀ ਮਤਲਬ ਪਬਲਿਕ ਇੱਥੇ ਆਪਣਾ ਮੈਂਬਰ ਆ ਕੇ ਉਹਨਾਂ ਨੇ ਹਿੱਸਾ ਲਿਆ ਸਾਰਿਆਂ ਨੇ ਔਰ ਸਾਰਿਆਂ ਨੇ ਇੰਟਰਸਟ ਲਿਆ ਵੀ ਕੀ ਕੀ ਹੋ ਰਿਹਾ ਤੇ ਕੀ ਕੀ ਅੱਗੇ ਕਰੋਗੇ ਕੀ ਅੱਗੇ ਤੁਹਾਡੇ ਟਾਰਗੇਟ ਹੈਗੇ ਕਿਸਰ ਕ੍ਰੈਡਿਟ ਕਿਨੂੰ ਦਿੰਦਾ ਜੀ ਕ੍ਰੈਡਿਟ ਮੈਂ ਆਪਣੀ ਸਾਰੇ ਆਪਣੀ ਟੀਮ ਨੂੰ ਸਾਰੇ ਆਪਣੇ ਜਿੰਨੇ ਮੈਂਬਰ ਸੀਗੇ ਉਹਨਾਂ ਨੂੰ ਤੇ ਮਹਿਲਾ ਕੀਰਤਨ ਮੰਡਲੀ ਨੂੰ ਤੇ ਉਹਨਾਂ ਦੀ ਜਿਹੜੀ ਪ੍ਰਧਾਨ ਹੈ ਮੈਡਮ ਮੀਨਾ ਸੈਣੀ ਤੇ ਜੇਪੀ ਤੋਕੀ ਜੀ ਜਿਹੜੇ ਮੇਰੇ ਨਾਲ ਸੈਕਟਰੀ ਸੀ ਜਿਹਨਾਂ ਨੇ ਮੋਢੇ ਨਾਲ ਮੋਢਾ ਲਾ ਕੇ ਮੇਰੀ ਪੂਰੀ ਸਪੋਰਟ ਕੀਤੀ ਤਾਂ ਹੀ ਮੈਂ ਇੱਥੇ ਅੱਜ ਰਿਜ਼ਲਟ ਦੇ ਸਕਿਆ ਸਰ گورਨਿੰਗ ਬੋਡੀ ਦੇ ਵਿੱਚ ਕੋਈ ਨਵੇਂ ਚਿਹਰੇ ਵੀ ਤੁਸੀਂ ਵਿੱਚ ਐਡ ਕੀਤੇ ਕਿ ਪੁਰਾਣੀ ਬੋਡੀ ਕੰਟੀਨਿਊ ਕੀਤੀ ਨਹੀਂ ਕੁਝ ਨਵੇਂ ਵੀ ਹੋਣਗੇ ਕੁਝ ਪੁਰਾਣੇ ਵੀ ਹੋਣਗੇ ਜਿਹੜਾ ਕੋਈ ਟਾਈਮ ਨਹੀਂ ਉਹ ਉਹ ਬੰਦੇ ਅਸੀਂ ਨਹੀਂ ਕਰਾਂਗੇ ਜਾਂ ਜਿਹੜਾ ਕੋਈ ਮਤਲਬ वैसे ये संस्था को कोई कर रहा है वो आपा नहीं हूं नई बॉडी चला सर हूं नए सिरे से तो आपके कोल कार्यभार संभाया ਤੁਸੀਂ ਤੇ ਕੀ ਨਵੀਂ ਚੀਜ਼ ਕਰੋਗੇ ਹੁਣ ਆਉਣ ਵਾਲੇ ਸਮੇਂ ਦੇ ਵੀ ਨਵੀਂ ਚੀਜ਼ ਜਿਹੜੀ ਹੈ ਜੀ ਮੇਰੀ ਪਹਿਲੀ ਪ੍ਰਾਇੋਰਟੀ ਹੈ ਜੂਨ ਤੱਕ ਜਨਰੇਟਰ ਦੇਣਾ ਜੇ ਸੰਸਥਾ ਕੋਲ ਇਸ ਟਾਈਮ ਕੁਛ ਨਹੀਂ ਹੈ ਫੀਡਬੈਕ ਐਨੀ ਪਾਵਰ ਦੀ ਉਹ ਜੂਨ ਤੱਕ ਮੈਂ ਕਰਾਵਾਂਗਾ ਜਿੱਦਾਂ ਮਰਜ਼ੀ ਕਰਾਂ ਜੇ ਤੇ ਬਾਕੀ ਜਿਹੜੀ ਉੱਪਰ ਜਿਹੜੇ ਰੂਮਸ ਬਣਾਣੇ ਆ ਤੇ ਆਪਣੇ ਜਿਹੜੇ ਵੀ ਬਣਾਣੇ ਉਹ ਮੈਂ ਇਹੋ ਜਿਹੇ ਬਣਾਵਾ ਕੇ ਮੁਹੱਲੀ ਦੇ ਪਿੰਡਾਂ ਵਿੱਚ ਜਾਂ ਚੰਡੀਗੜ੍ਹ ਦੇ ਆਪਣੇ ਮੁਹੱਲੀਏ ਏਰੀਆ ਜਾਂ ਚੰਡੀਗੜ੍ਹ ਦਾ ਪੰਚਕੁੱਲੇ ਦੇ ਏਰੀਆ ਤੋਂ ਉਹ ਜੋ ਕਮਰੇ ਨਹੀਂ ਦੇ ਜਿਹੜੇ ਮੈਂ ਬਣਾ ਕੇ ਇਥੇ ਸੰਸਦ ਨੂੰ ਸੌਂਪਾ ਗਾ ਮੇਰੀ ਅੰਨੀ ਕਿ ਡਿਊਟੀ ਹੈ ਵੀ ਮੈਂ ਜਦੋਂ ਵੀ ਮੇਰੀ ਰਹੇਗੀ ਤਾਂ ਮੈਂ ਇਹ ਐਸਾ ਕੰਮ ਕਰਕੇ ਦਾਂਗਾ ਸੰਸਦ ਨੂੰ ਕੋ ਅੱਜ ਦੀ ਜਿਹੜੀ ਕਾਰਜ ਪ੍ਰਦਰਣੀ ਹੈ ਬਹੁਤ ਵਧੀਆ ਹੋਈ ਹੈ ਅਸੀਂ ਚਾਹੁੰਦੇ ਸੀ ਜਿਸ ਤਰ੍ਹਾਂ ਮੈਂਬਰ ਕਟ ਆਣਗੇ ਲੇਕਿਨ ਪੂਰੇ ਮੈਂਬਰ ਆਏ ਮੈਨੂੰ ਚੁੰਝਾ ਪੰਜਾ ਬੰਦੇ ਆਏ ਟੋਟਲ ਗੱਲ ਕੋ 70 70 ਆਰਮੀ ਸੀਗੇ ਜਿਹਨਾਂ ਚੋਂ 50 ਆਦਗੇ ਬਹੁਤ ਅੱਛਾ ਰਿਹਾ ਮੀਟਿੰਗ ਬੜੀ ਸਬੂਤ ਹੋਈ ਬੜੇ ਸੁਖਾਵੇ ਮਾਟਮੋਸਫੀਅਰ ਜਿਹੜੀ ਹੈ ਔਰ ਬੜੇ ਹੀ ਅੱਛੇ ਢੰਗ ਨਾਲ ਸ਼ਰਮਾਈ ਜਾਦੇ ਦੁਨੀਆਂ ਜਾਣਦੀ ਹੈ ਕੰਮ ਬੋਲਦਾ ਜਿਹਨੂੰ ਕਹਿੰਦੇ ਵੀ ਕੰਮ ਬੋਲਦਾ ਤੇ ਆਪਣੇ ਆਪ ਹੀ ਪੈਸਾ ਵੀ ਆਉਂਦਾ ਹੁਣ ਸਾਡੇ ਕੋਲ ਫਾਈਨੈਂਸ਼ੀਅਲ ਦੇ ਮੁਤਾਬਿਕ ਇਸ ਸਾਲ ਚ 22 23 ਲੱਖ 23 ਲੱਖ ਜਿਹੜਾ ਕੋ 2 ਲੱਖ 84000 ਰੁਪਏ ਆ ਚੁੱਕਾ ਹੈ ਇਹ ਚੋ ਅਸੀਂ 2 ਲੱਖ 46000 ਰੁਪਏ ਖਰਚ ਕਰ ਚੁੱਕੇ ਹਾਂ ਔਰ ਬਾਕੀ ਜਿਹੜਾ 30 35000 ਰੁਪਏ ਬਾਕੀ ਉਹ ਵੀ ਅਸੀਂ ਪੇਮੈਂਟ ਕਰਤੀ ਹੈ ਲੇਕਿਨ ਉਹ ਇਹ ਅਸੀਂ 10 ਤੱਕ ਇਹਨਾਂ ਨੂੰ ਸਾਫ਼ ਦਿੱਤਾ ਜਨਰਲ ਬੋਡੀ ਮੀਟਿੰਗ ਅੱਜ ਸੀਗੀ ਇਸ ਕਰਕੇ 10 ਤੱਕ ਸਾਫ਼ ਦਿੱਤਾ ਤੇ ਸਰ ਕੋਈ ਵੀ ਤੁਹਾਡਾ ਮੈਂਬਰ ਜਿਹੜਾ ਖਰਚਾ ਹੋਇਆ ਹੈਗਾ ਉਹ ਕੋਈ ਵੀ ਇਨਫੋਰਮੇਸ਼ਨ ਲੈ ਸਕਦਾ ਹੈਗਾ ਤਾਂ ਬਿਲਕੁਲ ਸਾਡੇ ਅਸੀਂ ਅਸੀਂ ਇਨਫੋਰਮੇਸ਼ਨ ਜਿਹੜੀ ਆ ਜੀ ਕੁਆਲ ਈਅਰਲੀ ਬਾਹਰ ਲਾਈ ਦੀ ਹੈ ਨੋਟਿਸ ਬੋਰਡ ਦੇ ਉੱਤੇ ਲਾਈ ਦੀ ਹੈ ਔਰ ਫਸਟ ਉਹ ਮਲਕੇ ਪਹਿਲੇ ਹਫਤੇ ਦੇ ਪਹਿਲੇ ਕਲੋਜ਼ਿੰਗ ਸਾਲ ਤੋਂ ਬਾਅਦ ਪਹਿਲੇ ਹਫਤੇ ਜੀ ਅਸੀਂ ਡਿਸਪਲੇ ਕਰ ਦਿੱਤੀ ਹੈ ਨੋਟਿਸ ਬੋਰਡ ਤੇ ਕਿ ਇੰਨਾ ਪੈਸਾ ਮੰਦਰ ਕੋ ਆਇਆ ਇੰਨਾ ਖਰਚ ਹੋਇਆ ਇੰਨਾ ਆ ਡਿਟੇਲ ਸਰ ਅੱਜ ਕਿਹੜੇ ਆਬਜ਼ਰਵਰ ਤੁਸੀਂ ਉਹਨਾਂ ਦੀ ਰੈਨਮੈਚ ਦੇ ਵਿੱਚ ਤੁਸੀਂ ਅੱਜ ਮੈਂ ਬਹੁਤ ਹੀ ਧੰਨਵਾਦੀ ਆ ਬੈਸ ਸਾਹਿਬ ਦਾ ਜਿਨ੍ਹਾਂ ਨੇ ਸਾਡੀ ਇੱਕ ਛੋਟੀ ਜਿਹੀ ਕਾਲ ਦੇ ਉੱਤੇ ਆ ਗਏ ਔਰ ਸਾਡੀ ਜਿਹੜੀ ਜਨਰਲ ਹੌਸ ਹੈ ਕਹਿੰਦਾ ਉਸਨੇ ਇਹਨਾਂ ਨੂੰ ਔਨ ਕੀਤਾ ਕੇ ਐਲ ਸ਼ਰਮਾ ਜੀ ਇਹ ਮੇਰੇ ਨਾਲ ਸੀਨੀਅਰ ਮੈਂਬਰ ਨੇ ਸਾਡੇ ਬਹੁਤ ਹੀ ਰਿਸਪੈਕਟਿਵ ਆਦਰਨੀ ਆ ਸਾਡੇ ਇਹਨਾਂ ਨੇ ਇਹ ਹੌਸ ਨੇ ਇਹਨਾਂ ਦੋਨਾਂ ਨੂੰ ਆਬਜ਼ਰਵਲ ਆ ਇਹਨਾਂ ਦੇ ਉਹਦੇ ਥੱਲੇ ਸਾਰਾ ਇਲੈਕਸ਼ਨ ਹੋਇਆ ਇਹਨਾਂ ਨੇ ਦੇਖ ਰਵੇ ਕੀਤੀ ਇਹਨਾਂ ਨੇ ਹੀ ਪ੍ਰੋਸੀਡਿੰਗ ਜਾਈ ਇਹ ਬਹੁਤ ਹੀ ਵਧੀਆ ਢੰਗ ਦੇ ਨਾਲ ਬਹੁਤ ਹੀ ਸੁਚੇਤ ਢੰਗ ਦੇ ਨਾਲ ਕੰਮ ਹੋਇਆ ਔਰ ਕਿਸੇ ਨੇ ਅਬਜੈਕਸ਼ਨ ਨਹੀਂ ਕੀਤਾ ਔਰ ਸਾਰਿਆਂ ਨੇ ਹੀ ਕਮੇਟੀ ਸਲਾਹਨਾ ਕੀਤੀ ਔਰ ਇਹ ਕੰਮ ਨੂੰ ਦੇਖਦੇ ਹੋਏ ਅਸੀਂ ਮਤਲਬ ਕਿ ਕਈ ਐਟਮੈਂਸ ਦੀਆਂ ਜਿਹੜੇ ਪਰਸਨਲ ਇੰਟਰਸਟ ਸੀ ਉਹ ਵੀ ਉਹਨਾਂ ਨੇ ਕਿਹਾ ਨਹੀਂ 2-4000 ਰੁਪਏ ਦੀ ਕੋਈ ਗੱਲ ਨਹੀਂ ਤੁਸੀਂ ਕਰੋ ਬਿਲਕੁਲ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ 77 ਮੈਂਬਰ ਹੈਗੇ ਟੋਟਲ ਤੇ 53 54 ਦੇ ਕਰੀਬ ਪ੍ਰਜੈਕਟੇਸ਼ਨ ਸੀਗੇ ਹਾਂਜੀ ਹਾਂਜੀ ਉਹਨਾਂ ਚ ਸਰਬਸੰਮਤੀ ਨਾਲ ਚੁੜਨਾ ਕੋਈ ਵਿਰੋਧ ਨਾ ਹੋਣਾ ਨਹੀਂ ਬਿਲਕੁਲ ਬਿਲਕੁਲ ਇਸ ਗੱਲ ਦੀ ਵਿਅਸਾਭਬ ਵੀ ਆਇਆ ਥੈਂਕਸ ਜਨਾਜ਼ਦਾ ਕਿ ਇਹਨਾਂ ਦਾ ਬਹੁਤ ਹੀ ਇਨਫਲੂਐਂਸ ਹੈ ਇਸ ਏਰੀਆ ਚ ਇਹਨਾਂ ਦੀ ਬਹੁਤ ਹੀ ਸ਼ੇ ਹੈ ਇਸ ਏਰੀਆ ਚ ਇਹ ਇਹਨਾਂ ਦੀ ਗੱਲ ਵੀ ਅਸੀਂ ਮੰਨਦੇ ਆ ਕਿਉਂਕਿ ਸਾਡੇ ਸੀਨੀਅਰ ਵੀ ਹੈ ਔਰ ਅਚੀ ਪੋਸਟ ਹੁੰਦੇ ਰਹੇ ਆ ਔਰ ਇਸ ਕਰਕੇ ਇਹ ਬੜੇ ਇਸ ਮੂਦੇ ਟੰਗਾ ਬੜੇ ਸ੍ਰੀਜ ਦੇ ਟੰਗ ਦੇ ਨਾਲ ਮੀਟਿੰਗ ਹੋਈ ਹੈ ਔਰ ਅੱਜ ਦੀ ਮੀਟਿੰਗ ਲੋਗ ਵੀ ਪ੍ਰੇਜ਼ ਕਰਦੇ ਗਏ ਐ ਇਸ ਗੱਲ ਦੀ ਕਿ ਵਾਕਈ ਅੱਜ ਜਿਹੜੀ ਮੀਟਿੰਗ ਹੋਈ ਹੈ ਉਹ ਸੀ ਕਾਮਯਾਬ ਮੀਟਿੰਗ ਔਰ ਅੱਛੀ ਮੀਟਿੰਗ ਸੀ ਮੰਤਤ ਨਾਲ ਜੋ ਸੰਘਤ ਜੁੜੀ ਹੈ ਨਵੀਂ ਬੋਡੀ ਦੁਬਾਰਾ ਬਣੀ ਹੈ ਕੀ ਉਹਨਾਂ ਨੂੰ ਕੀ ਸਨੇਹਾ ਕੀ ਦੇਣਾ ਚਾਹੋਗੇ ਕਿਉਂਕਿ ਜਦ ਕੋਈ ਦਾਨ ਕਰਦਾ ਹੈ ਤਾਂ ਹਰੇ ਦੇ ਮਨ ਚ ਕਿਤਨ ਕਿਤ ਖਿਆਲ ਹੁੰਦਾ ਕਿ ਅਰੇ ਬੋਡੀ ਸਹੀ ਚੁਣੀ ਗਈ ਹੈ ਸਹੀ ਆਏਗੀ ਤਾਂ ਹੋਰ ਡਵੈਲਪਮੈਂਟ ਹੋਏਗੀ ਦੇਖੋ ਗੱਲ ਹੈ ਕਿ ਅਸੀਂ ਹਰੇਕ ਬੰਦੇ ਨੂੰ ਇਹ ਗੱਲ ਕਹਿਦੀ ਹੈ ਹਰੇਕ ਨੂੰ ਭੀ ਚਾਹੇ ਕੋਈ ਇੱਕ ਨਵਾਂ ਬੈਦਵੇ ਉਹਦੀ ਵੀ ਰਸੀਦ ਸਾਡੇ ਤੋਂ ਬੰਦੇ ਰਸੀਦ ਲੈ ਕੇ ਜਾਂਦੇ ਆ ਅਸੀਂ ਉਹ ਪੈਸਾ ਇੱਕ ਪੈਸਾ ਜਿੱਥੇ ਖਰਚ ਹੋਣਾ ਹੁੰਦਾ ਅਸੀਂ ਸੂਝ ਸਮਝ ਕੇ ਖਰਚ ਕਰੀਦਾ ਕਿ ਇੱਕ ਪੈਸੇ ਦੀ ਵੀ ਆ ਕੇ ਪੌਣੇ ਬੈਜ ਕੰਮ ਚੱਲ ਜੇ ਤੁਹਾਡਾ ਤੇ ਅੱਛਾ ਕੰਮ ਹੋਵੇ ਔਰ ਸਹੀ ਦਾ ਕੰਮ ਹੋਵੇ ਸਾਨੂੰ ਦੇਖ ਕੇ ਸਾਡੀ ਇਮਾਨਦਾਰੀ ਨੂੰ ਕਹ ਲੋ ਜਾਂ ਕੁਝ ਕਹ ਲੋ ਪਬਲਿਕ ਨਾਲ ਜੁੜ ਰਹੀ ਹੈ ਪਬਲਿਕ ਅਗਿਆਰੀ ਹੈ ਉਹਨਾਂ ਨੇ ਇਹ ਪਤਾਇਆ ਕਿ ਕਮੇਟੀ ਜਿਹੜੀ ਅਸੀਂ ਦਾਨ ਦੇਵਾਂਗੇ ਜੋ ਪੈਸਾ ਦੇਵਾਂਗੇ ਇਹ ਸਾਡਾ ਜਰੂਰ ਲੱਗੇਗਾ ਮੰਦਿਰ ਦੇ ਉੱਤੇ ਕਿੰਨਾ ਕਿੰਨਾ ਡਿਵੈਲਪਮੈਂਟ ਕੰਮ ਚ ਲੱਗੇਗਾ ਇਸ ਦਾ ਕਿਉਂ ਜਾਣਦੇ ਰਿਹਾ ਉਹ ਉਹਨਾਂ ਦੇ ਮਨ ਚ ਇਹ ਭਾਵਨਾ ਹੈ ਕਿ ਬਹੁਤ ਅੱਛੀ ਕਮੇਟੀ ਤੁਸੀਂ ਮੰਦਿਰਾਂ ਦੇ ਨਾਲ ਬਹੁਤ ਪੁਰਾਣੇ ਜੁੜੇ ਹੋਏ ਹੋ ਔਰ ਸਾਨੂੰ ਸਾਰੇ ਮੰਦਿਰਾਂ ਦੀ ਕਾਰਪਨਾਲੀ ਦਾ ਪਤਾ ਹੈ ਮੈਨੂੰ ਇਸ ਕਮੇਟੀ ਨੇ ਮਾਨ ਬਖਸ਼ਿਆ ਔਰ ਸਾਡੇ ਨਾਲ ਸ਼ਰਮਾ ਜੀ ਨੇ ਕੇਰ ਸ਼ਰਮਾ ਜੀ ਇਹਨਾਂ ਸਾਨੂੰ ਦੋਨਾਂ ਨੂੰ ਇਹਨਾਂ ਕਮੇਟੀ ਨੇ ਔਰ ਡਨਰ ਹਾਊਸ ਨੇ ਸਾਨੂੰ ਇਹ ਮਾਨ ਬਖਸ਼ਿਆ ਕਿ ਅੱਜ ਦਾ ਜੀ ਦੀ ਚੋਣ ਉਹ ਸੀ ਕਰਵਾਏ ਇਹਨਾਂ ਨੇ ਤੇ ਮੈਨੂੰ ਬੜੇ ਗਰਵ ਨਾਲ ਕਹਿਣਾ ਪੈਂਦਾ ਤੇ ਠੀਕ ਹੈ ਜਿਹੜਾ ਵੀ ਆਦਮੀ ਕੰਮ ਕਰਦਾ ਉਹ ਪਾਵਕ ਜ਼ਰੂਰ ਹੁੰਦਾ ਸ਼ਰਮਾ ਜੀ ਨੇ ਜਦੋਂ ਇਹਨਾਂ ਨੂੰ ਪ੍ਰਧਾਨ ਬਣਾਇਆ ਸੀ ਉਦੋਂ ਵੀ ਮੈਂ ਇਸ ਵਿੱਚ ਆਪਣਾ ਯੋਗਦਾਨ ਪਾਇਆ ਸੀ ਤੇ ਇਹਨਾਂ ਨੂੰ ਪ੍ਰਧਾਨ ਬਣਾਇਆ ਸੀ ਦੇ ਬੰਦ ਤੋਂ ਬਾਅਦ ਅਜ ਦੋ ਸਾਲ ਬਾਅਦ ਇਹ ਇਲੈਕਸ਼ਨ ਹੋਏ ਨੇ ਤੇ ਮੈਂ ਦੇਖਿਆ ਕਿ ਵੀ ਕਿਵੇਂ ਇਸ ਦੁਰਗਾ ਮਾਤਾ ਮੰਦਰ ਦਾ ਕਾਇਕਲਪ ਟੋਕੀ ਜੀ ਨਾਲ ਮਿਲ ਕੇ ਕਿਉਂਕਿ ਜਿਹੜਾ ਪ੍ਰਧਾਨ ਹੈ ਉਹ ਇਕੱਲਾ ਕੰਮ ਨਹੀਂ ਕਰ ਸਕਦਾ ਜ ਆਪਣੇ ਜਨਰਲ ਸੈਕਟਰੀ ਨਾਲ ਤੇ ਜਨਰਲ ਸੈਕਟਰੀ ਇਕੱਲਾ ਕੰਮ ਨਹੀਂ ਕਰ ਸਕਦਾ ਪ੍ਰਧਾਨ ਦੇ ਨਾਲ ਡਿਪੈਂਡ ਕਰਦਾ ਤੇ ਦੋਨਾਂ ਦਾ ਇੱਕ ਅੱਛੀ ਇਕੁਏਸ਼ਨ ਹੋਣ ਕਰਕੇ ਤੇ ਜਿਹੜਾ ਮੰਦਰ ਹੈ ਇਸ ਨੇ ਬਹੁਤ ਜ਼ਰਾ ਤਰੱਕੀ ਕੀਤੀ ਹੈ। ਔਰ ਤੁਹ ਨਜ਼ਰ ਆਉਂਦਾ ਕਿ ਜਿਹੜੀ ਸ਼ਰਮਨਜੀਤ ਦੀ ਇਮਾਨਦਾਰੀ, ਵਿਵਹਨਦਾਰੀ, ਸincerity, loyalty ਟੂਵਰ ਸਨਾਤਨਨਾ ਇਸ ਮੰਦਰ ਦੇ ਪ੍ਰਤੀ ਇਹਨਾਂ ਨੇ ਆਪਣੀ ਪੂਰੀ ਤਨ ਦੇ ਨਾਲ ਟੋਕੀ ਜਾਨ ਨਾ ਮਿਲ ਕੇ ਨਭਾਈ ਹੈ। ਉਹਦਾ ਹੀ ਅੱਜ ਸਿਹਰਾ ਸੀ ਕਿ ਜਿਵੇਂ ਦੱਸ ਰਹੇ ਨੇ ਕਿ ਕਦੀ ਵੀ ਇਸ ਮੰਦਰ ਦੀ ਕਮੇਟੀ ਦੇ ਵਿੱਚ ਮੀਟਿੰਗ ਦੇ ਵਿੱਚ ਪੰਜ-ਛੇ 10 ਬੰਦਿਆਂ ਤੋਂ ਵੱਧ ਨਹੀਂ ਆਏ ਅੱਜ 560 ਬੰਦੇ ਹਾਜ਼ਰ ਸੀ। ਔਰ ਸਾਨੂੰ ਇਹਨਾਂ ਨੇ ਮਾਨ ਬਖਸ਼ਿਆ। ਅਸੀਂ ਇਹਨਾਂ ਦੀ ਵਿਧੀਵਤ ਜੋ ਕੰਡਕਟ ਹੁੰਦਾ ਉਹਦੇ ਮੁਤਾਬਕ ਅਸੀਂ ਇਹਨਾਂ ਦੀ ਜਿਹੜੀ ਚੋਣ ਜਿਹੜੀ ਹੈ ਇਹਨਾਂ ਦਾ ਇਹਨਾਂ ਦਾ ਜ਼ਾਇਨ ਲੈ ਕੇ ਤੇ ਨਵੀਂ ਚੋਣ ਕਰਾਈ ਗਈ ਉਹਦੇ ਵਿੱਚ ਸਭ ਸਮਤੀ ਨਾਲ श्री ਰਜੇਸ਼ ਸ਼ਰਮਾ ਜੀ ਨੂੰ ਫਿਰ ਪ੍ਰਧਾਨ ਤੇ ਜੀਪੀ ਟੋਕੇ ਜੀ ਨੂੰ ਤੇ ਮਕੇਸ਼ ਸ਼ਰਮਾ ਜੀ ਨੂੰ ਕੈਸ਼ਰ ਜਿਹੜਾ ਇਹਨਾਂ ਨੇ ਸਾਨੂੰ ਹੌਸਲੇ ਕਿਹਾ ਇਹਨਾਂ ਨੂੰ ਬਣਾਇਆ ਗਿਆ ਅਸੀਂ ਉਹ ਵਿਧੀ ਵੱਖ-ਵੱਖ ਤਰੀਕਿਆਂ ਨਾਲ ਇਹਨੂੰ ਬਣਾ ਕੇ ਜਨ ਸਕਤੀ ਜਨ ਸਕਤੀ ਜਨ ਸਕਤੀ ਬਣਾ ਕੇ ਅਸੀਂ ਇਹਨਾਂ ਦਾ ਜਿਹੜਾ ਉਹ ਰਿਜ਼ਲਟ ਜਿਹੜਾ ਅੱਜ ਆਈਂਗਾ ਉਸ ਕੇ ਸੀ ਇਹਨੂੰ ਦੇ ਦਾਂਗੇ ਇਹਦੀ ਕਾਰਜ ਜਿਹੜੀ ਹੈ ਉਹ ਸਟਾਰ ਫਾਰਮਰ ਸੁਸਾਇਟੀ ਨੂੰ ਇਹ ਭੇਜ ਦੇਣਗੇ ਔਰ ਇਸੇ ਤਰ੍ਹਾਂ ਜੀਵੇ ਸ਼ਰਮਾ ਜੀ ਮੇਰੇ ਵੱਲ ਵੀ ਜਜਬਾਤੀ ਹੋ ਜਾਂਦੇ ਨੇ ਕਿ ਫਿਰ ਇਸ ਬੰਦੇ ਨੇ ਜਿਸ ਬਾਪ ਨੇ ਪੌਦਾ ਲਾਇਆ ਹੋਏ ਉਹ ਪੌਦਾ ਫਲ ਫੁੱਲ ਤੇ ਉਹਨੂੰ ਥੋੜਾ ਜਿਹਾ ਪੈਚਮੈਂਟ ਤੇ ਹੈ ਹੀ ਹੈ ਨਾ ਤੇ ਇਸ ਹਰਕੇ ਕੋਈ ਇਹਨਾਂ ਨੇ ਤਨ ਮਨ ਤਨਨਲ ਇਸ ਮੰਦਰ ਦੀ ਸੇਵਾ ਕੀਤੀ ਹੈ ਦੋਵਾਂ ਤੋਕੀ ਸਾਹਿਬ ਜੀ ਮਿਲ ਕੇ ਇੱਕ ਮੈਡਮ ਇਹਨਾਂ ਦੀ ਮੀਨਾ ਸ਼ਾਣੀ ਜਿਹੜੇ ਮਹਲਾ ਮੰਡਲ ਦੇ ਪ੍ਰਧਾਨ ਨੇ ਉਹ ਉਹ ਵੀ ਇਹ ਖਾਸ ਤੌਰ ਤੇ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਇਹਨਾਂ ਨਾਲ ਦੋਵਾਂ ਨਾਲ ਮੋਢੇ ਨਾਲ ਮੋਢਾ ਮਲਾ ਕੇ ਸਾਥ ਦਿੱਤਾ ਤੇ ਅੱਜ ਉਹਦਾ ਇਹ ਰਿਜ਼ਲਟ ਹੈ ਕਿ ਫਿਰ ਦੁਬਾਰਾ ਇਹ ਤਾਜ ਤੇ ਕੰਡੇ ਨਾਲ ਅਸੀਂ ਨੂੰ ਧਰਮ ਨਾਲ ਜੋੜਨੇ ਆ ਪਰ ਇਹ ਤਾਜ ਕੰਨੇ ਨਾਲ ਕਿਉਂਕਿ ਪੈਸੇ ਮੰਗਨੇ ਪੈਸੇ ਲੈ ਕੇ ਆਨੇ ਅੱਜ ਬਹੁਤ ਮੁਸ਼ਕਲ ਆ ਉਹ ਵੀ ਸਾਡੇ Hindu ਸਮਾਜ ਦੇ ਵਿੱਚ ਜਿਹੜੀਆਂ ਅਸੀਂ ਜ਼ੋਰ ਤੇ ਬਹੁਤ ਲਾਦੇ ਆ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਪਰ ਅਸੀਂ ਮਨ ਨਾਲ ਨਹੀਂ ਕਹਿੰਦੇ ਅਸੀਂ ਤਨ ਤੋਂ ਬੋਲਨੇ ਆ ਅੰਦਰ ਕੋਰ ਫਾੜ ਤੋਂ ਨਹੀਂ ਬੋਲਦੇ ਜਿੰਨੀ ਤੱਕ ਅਸੀਂ ਕੋਰ ਆ ਫਾੜ ਤੋਂ ਰਾਮ ਜੀ ਦਾ ਨਾਮ ਹੀ ਲਵਾਂਗੇ ਉੰਦਰ ਤੱਕ ਸਨਾਤਨ ਧਰਮ ਜਿਹੜਾ ਉਹ ਫੱਲ ਐਨਾ ਜਿਹੜਾ ਫੱਲੇ ਫੁੱਲੇਗਾ ਨਹੀਂ ਵੈਸਾ ਵੈਸਾ ਤੁਸੀਂ ਆਪ ਵੀ ਬ੍ਰਾਹਮਣ ਸਾਹਿਬਾਂ ਦੇ ਪ੍ਰਧਾਨ ਨੂੰ ਮੰਦਰ ਦੇ ਵੀ ਪ੍ਰਧਾਨ ਨੂੰ ਇੱਥੇ ਤੁਹਾਨੂੰ ਕਮੇਟੀ ਦੀ ਕਮਿਸਟਰੀ ਕਿੱਦਾਂ ਲੱਗੀ ਆ ਕਿ ਇੱਥੇ ਤੁਹਾਨੂੰ ਲੱਗਦਾ ਕਿ ਕਮੇਟੀ ਕਮਿਸਟਰੀ ਵਧੀਆ ਸੀ ਤਾਂ ਹੀ ਉਹਨਾਂ ਅੱਗੇ ਵੀ ਚੱਲ ਰਹੀ ਦੇਖੋ ਜਿਸ ਤਰ੍ਹਾਂ ਮੈਂ ਮੈਂ ਇਹ ਮਹਿਸੂਸ ਕਰਨਾ ਕਿ ਇੱਥੋਂ ਦੇ ਜਿਹੜੇ ਜਨਰਲ ਸੈਕਟਰੀ ਨੇ ਇੱਕ ਰੀਡ ਦੀ ਹੱਡੀ ਨੇ ਉਹ ਵਾਕਈ ਇਹ ਉਹਨਾਂ ਨੇ ਇਹ ਰੀਡ ਦੀ ਹੱਡੀ ਜੇ ਨਾ ਬੰਦੇ ਦੀ ਮਜ਼ਬੂਤ ਹੋਏ ਤੇ ਬਾਡੀ ਸਟੇਬਲ ਹੀ ਨਹੀਂ ਨਦੀ ਉਹ ਨਨ ਸਟੇਬਿਲਟੀ ਅੱਜ ਦਿਖਾਤੀ ਕਿ ਵੀ ਮੈਂ ਅਭੀ ਵੀ ਬਾਜੂਆਂ ਵਿੱਚ ਦਮ ਹੈ ਮੈਂ ਇਸ ਸਰਾਕਰਧਮ ਕੇ ਲਈ ਕੰਮ ਕਰ ਸਕਦਾ ਹਾਂ ਉਹ ਜੇ ਕੈਮਿਸਟਰੀ ਇਨਨੇ ਰਜੇਸ਼ ਜੀ ਨਾਲ ਕਿਉਂਕਿ ਰਜੇਸ਼ ਜੀ ਦਾ ਜੇ ਟੈਂਪਰਮੈਂਟ ਹੋਤਰੰਦਾ ਟੋਕੀ ਸਾਹਿਬ ਦਾ ਟੈਂਪਰਮੈਂਟ ਹੋਤਰੰਦਾ ਇਹ ਮੁੰਡਾ ਮਕੇਸ਼ ਆ ਇਹ ਯੰਗ ਬਲੜਾ ਇਹਦਾ ਟੈਂਪਰਮੈਂਟ ਹੋਤਰੰਦਾ ਫਿਰ ਵੀ ਇਹ ਆਪਸ ਵਿੱਚ ਨਹੀਂ ਜਨੇ ਤਾਲ ਮਿਲ ਬਿਠਾ ਕੇ ਕਮੇਟੀ ਦਾ ਜਿਹੜੀ ਇਹਨਾਂ ਦੀ ਕਮੇਟੀ ਨੂੰ ਤਾਲਮੇਂ ਬਿਠਾ ਕੇ ਤਰਨ ਦੇ ਰਾਜ ਉਤੇ ਕਿ ਉਹ ਸਾਡੇ ਕੋਈ ਬੁਰਾ ਨਾ ਹੋ ਜੇ ਇੱਕ ਚੰਗੇ ਕੰਮ ਕਰਦੇ ਨੇ ਮੈਂ ਇਸੇ ਤਰ੍ਹਾਂ ਇਹਨਾਂ ਨੂੰ ਬਹੁਤ दिली ਮੈਂ ਔਰ ਸ਼ਰਮਾ ਜੀ ਇਹਨਾਂ ਨੂੰ दिली ਮੁਬਾਰਕਵਾਦ ਦਿੰਦੇ ਆ ਕਿ ਇਹ ਪਰਮਾਤਮਾ ਇਸ ਜੋੜੀਆਂ ਨੂੰ ਸਲਾਮਤ ਰੱਖੇ ਔਰ ਇਹ ਇਸੇ ਤਰ੍ਹਾਂ ਤਰਨ ਦੇ ਨਾਲ ਕੰਮ ਕਰਦੇ ਰਹਿਣ ਤੇ ਸਾਨੂੰ ਵੀ ਆਪਣਾ ਆਸ਼ੀਰਵਾਦ ਪਿਆਰ ਮੁਹੱਬਤ ਸਨਾਤਨ ਤਰਨ ਦੇ ਵਿੱਚ ਦਿੱਕਾ ਆਖਰੀ ਸਵਾਲ ਮੈਂ ਪੁੱਛਦਾ ਕਿ ਸਰ ਜਿਹੜਾ ਇੱਥੇ 2 ਸਾਲ ਪਹਿਲੇ ਤੇ ਅੱਜ ਦੇ ਵਿੱਚ ਕੀ ਚੇਂਜਸ ਤੁਹਾਨੂੰ ਮੰਦਿਰ ਚ ਲੱਗੀਆਂ ਕਿੰਨੀ ਕ ਚੇਂਜਸ ਲੱਗਦੀਆਂ ਤੁਹਾਨੂੰ ਰਾਜਾ ਜੀ ਜੀ ਦੀ ਜਿਹੜੀ ਪ੍ਰਧਾਨਗੀ ਰਾਜਾ ਜੀ ਮੈਂ ਦੇਖਣਾ ਤੇ ਮੈਨੂੰ ਯਾਦ ਆ ਕਿ ਮੋਹਨ ਸਿੰਘ ਦਾ ਟਾਈਮ ਮਨ ਮੋਹਨ ਸਾਹਿਬ ਆ ਤਾਂ ਪ੍ਰੈਜ਼ੀਡੈਂਟ ਕੰਮ ਉਹਨੇ ਵੀ ਕੀਤੇ ਨਹੀਂ ਇਹ ਨਹੀਂ ਮੈਂ ਕਹਾਂਗਾ ਕੰਮ ਮੋਹਨ ਸਿੰਘ ਨੇ ਨਹੀਂ ਕੀਤੇ ਕੰਮ ਤੇ ਮੋਹਨ ਸਿੰਘ ਨੇ ਨਹੀਂ ਕੀਤੇ ਪਰ ਮੋਹਨ ਸਿੰਘ ਜੀ ਤੋਂ ਉੱਪਰ ਜਾ ਕੇ ਇਹ ਕਈ ਗੁਨਾ ਅਰ ਜੇ ਜੀ ਤੋਂ ਟੋਕੀ ਜੀ ਇਹ ਤੀਪ ਜਿਹੜੀ ਹੈ ਉਹ ਮੈਡਮ ਸੈਣੀ ਜੀ ਆਪਣੀ ਮੀਨਾ ਸੈਣੀ ਜੀ ਇਹ ਸ਼ੰਮੂਲੀ ਦੇ ਨਾਲ ਇੱਕ ਟੀਮ ਨੇ ਰਲ ਮਿਲ ਕੇ ਇੰਨਾ ਕੰਮ ਕੀਤਾ ਮੈਂ ਸਮਝਣਾ ਕਿ ਮੈਂ ਸੋਚਣਾ ਮੈਂ ਹੀ ਇਦਾਂ ਕੰਮ ਕੀਤਾ ਨਹੀਂ ਮੇਰੇ ਇਥੇ ਬਿਕੇ ਇਹ ਵੀ ਘੱਟ ਨਹੀਂ ਹਨ ਇਹਨਾਂ ਨੇ ਬਹੁਤ ਕੰਮ ਕੀਤਾ ਪਿਛਲੇ ਪਰਸ਼ਾ ਸਾਡੇ ਬਾਤ ਰਾ ਬੈਟਸ ਤੁਸੀਂ ਪ੍ਰਾਊਡ ਮਹਿਸੂਸ ਕਰਦੇ ਹੋ ਕਿ ਜਿਹੜੀ 2 ਸਾਲ ਪਹਿਲਾਂ ਜਿਨ੍ਹਾਂ ਦੀ ਜ਼ਿੰਮੇਵਾਰੀ ਇਹਨਾਂ ਨੂੰ ਸੌਂਪੀ ਸੀ ਇਹ ਆਪਣੇ ਕੰਮ ਤੇ ਖਰੇ ਉਤਰੇ ਨੇ ਤਾਂ ਵਾਲੇ ਅਗਲੇ 2 ਸਾਲ ਦਾ ਵੀ ਵਧੀਆ ਟਰਨ ਹੋਊਗਾ ਮੈਂ ਕਹਿੰਦਾ ਜੀ ਮੈਂ ਵਿਜੇ ਜੀ ਮੈਂ ਕਹਿੰਦਾ ਜੀ ਮੈਂ ਮੰਦਰ 'ਚ ਖੜਾ ਤੇ ਮੈਂ ਭਗਵਾਨ ਨੂੰ ਇਹ ਦੁਆ ਕਰਨਾ ਕਿ ਇਸ ਜੋੜੀ ਨੂੰ ਇਹ ਇਸ ਕਮੇਟੀ ਨੂੰ ਠੀਕ ਹੈ ਚਾਹੇ ਉਹ ਮੈਡਮ ਸੈਣੀ ਨੇ ਮੁੰਡਾ ਮੁਕੇਸ਼ ਹੈ ਦੋਖੀ ਸਾਹਿਬ ਨੇ ਰਜੇ ਜੀ ਨੇ ਜਾਂ ਇਹਨਾਂ ਨਾਲ ਜਿਹੜੇ ਹੋਰ ਬੰਦੇ ਜੁੜੇ ਜੁੜੇ ਨੇ ਇਸੇ ਤਰ੍ਹਾਂ ਨਾਲ ਮਿਹਨਤ ਕਰਨ ਜਿਵੇਂ ਇਹਨਾਂ ਨੇ ਆਪਣੇ ਟਾਰਗੇਟ ਦੱਸੇ ਨੇ ਇਹ ਟਾਰਗੇਟ ਕਹਿੰਦੇ ਸੌਖੇ ਨੇ ਨਿਭਾਣੇ ਵੀ ਜੀ ਬਹੁਤ ਔਖੇ ਨੇ ਕਿ ਉਹ ਮੈਂ ਨਿਭਾ ਲਿਆ ਚੈਲੈਂਜਿੰਗ ਬਹੁਤ ਚੈਲੈਂਜਿੰਗ ਬਹੁਤ ਹੈ ਬਹੁਤ ਚੈਲੈਂਜਿੰਗ ਨੇ ਛੋਟੀ ਛੋਟੀ ਗੱਲਾਂ ਚੈਲੈਂਜ ਨੇ ਔਰ ਮੈਂ ਪ੍ਰੈਕਟੀਕਲੀ ਦੇਖਿਆ ਜਾਵੇ ਇੰਨੀਆਂ ਡਿਫਿਕਲਟੀ ਵਿਜੇ ਜਾਂਦੀਆਂ ਇੰਨੀਆਂ ਡਿਫਿਕਲਟੀ ਜਾਂਦੀਆਂ ਕਈ ਵਾਰੀ ਰਾਤ ਨੂੰ ਨੀਂਦ ਜਿਹੜੀ ਨਾ ਉਹ ਡਿਸਟਰਬ ਹੋ ਜਾਂਦੀ ਏ ਕਿ ਜਾਂ ਮੇਰਾ ਮੰਦਰ ਚ ਫਰਾਰਾ ਕੰਮ ਰਹਿ ਗਿਆ ਉਹ ਕਿਉਂ ਨਹੀਂ ਹੋਇਆ ਉਹ ਸਾਰੀ ਚੀਜ਼ ਕਿੱਥੇ ਆ ਉਹ ਕਿਉਂ ਨਹੀਂ ਹੋਇਆ ਕਿਉਂਕਿ ਜੋ ਕੰਮ ਕਰਦਾ ਉਹ ਇੱਕ ਟੀਮ ਨੇ ਕਰਨਾ ਹੈ ਟੀਮ ਮਜ਼ਬੂਤ ਹੈ ਤੇ ਪ੍ਰਧਾਨ ਨੂੰ ਵੀ ਕੋਈ ਜਰਾ ਫਿਕਰ ਨਹੀਂ ਹੁੰਦਾ ਕਿ ਮੇਰਾ ਕੰਮ ਚੱਲ ਰਿਹਾ ਤੇ ਜੇ ਟੀਮ ਵੀ ਮਜ਼ਬੂਤ ਨਹੀਂ ਤੇ ਪ੍ਰਧਾਨ ਤੇ ਜ਼ਿੰਮੇਵਾਰੀ ਜਦੀ ਬਹੁਤ ਜ਼ਿਆਦਾ ਪੈ ਜਾਂਦੀ ਏ ਜਿਵੇਂ ਅਸੀਂ ਫੇਸ ਕਰ ਰਹੇ ਹਾਂ ਇਸ ਚੀਜ਼ ਨੂੰ ਤੇ ਮੈਂ ਇਹ ਨਹੀਂ ਚਾਹਦਾ ਕਿ ਵੀ ਇਹ ਟੀਮ ਇਦਾਂ ਨਹੀਂ ਫੇਸ ਕਰੇ ਇਹਨਾਂ ਨੇ ਬਹੁਤ ਚੰਗੇ ਕੰਮ ਕੀਤੇ ਨੇ ਬਹੁਤ ਵਧੀਆ ਕੰਮ ਕੀਤੇ ਨੇ ਉਹ ਮੈਂ ਇਹਨਾਂ ਤੋਂ ਮੇ ਸ਼ਰਟ ਹੁਸਰ ਮੈਂ ਵੀ ਇਹਨਾਂ ਤੋਂ ਕੋਈ ਪ੍ਰੇਰਣਾ ਲੈਦੇ ਆ ਕਿ ਵੀ ਮੈਨੂੰ ਵੀ ਇਹਨਾਂ ਤੋਂ ਪ੍ਰੇਰਣਾ ਲੰਚੀ ਦੀਏ 20-21 ਲੱਖ ਰੁਪਏ ਸਹਾਇਤ ਕੱਠਾ ਕਰਨਾ ਹਾਂਜੀ ਡੋਰ ਟੂ ਡੋਰ ਜਾ ਕੇ ਇਟ ਇਜ਼ ਨਾਟ ਈਜ਼ੀ ਮੈਨੂੰ ਪਤਾ ਹੈ ਵੀ ਜੀ ਕਿ ਪੈਸੇ ਲੈਣੇ ਕਿਸੇ ਕੋਲੋਂ ਕਿ ਕਿੰਨਾ ਮਤਲਬ ਕਿ ਆਸਾਨ ਹੈ ਕਿੰਨਾ ਕਿ ਮੁਸ਼ਕਲ ਹੈ ਪ੍ਰਧਾਨ ਜੀ ਨੇ ਚੈਲੰਜ ਤਾਂ ਕੀਤਾ ਹੈ ਕਿ ਅਸੀਂ ਬ੍ਰਾਹਮਣ ਸਵਾ ਅਸ਼ਰਮ ਮੰਦਰ ਚ 18 ਕਮਰੇ ਬਣੇ ਉਸ ਤੋਂ ਬੈਟਰ ਬਣਾਵਾਂਗੇ ਇਹਨੂੰ ਕਿਸ ਤਰ੍ਹਾਂ ਦੇਖਦੇ ਸਰ ਸਰ ਮੈਨੂੰ ਖੁਸ਼ੀ ਹੈ ਦੇਖੋ ਜੇ ਅਪਾ ਅਪ ਇਹ ਨਹੀਂ ਹੁੰਦੇ ਅਪ ਇਹ ਨਹੀਂ ਆ ਨਹੀਂ ਸਟੱਡ ਸਟੱਟਮ ਦਾ ਦੀ ਭਾਵਨਾ ਜਿਹੜੀ ਹੈ ਉਹ ਕਿੰਨੀ ਸਟਰੋਂਗ ਹੈ ਕਿ ਉਹ ਕਹਿੰਦਾ ਜੇ ਮੈਂ ਮੇਰੇ ਬੈਸਬ ਨੇ ਇਹ ਕੰਮ ਕੀਤਾ ਤੇ ਰਜੇਸ਼ ਸ਼ਰਮਾ ਇਸ ਤੋਂ ਵੱਧ ਕੰਮ ਕਰੇਗਾ ਜੇ ਰਜੇਸ਼ ਸ਼ਰਮਾ ਨੇ ਵੱਧ ਕੰਮ ਕੀਤਾ ਤਾਂ ਮੈਂ ਉਸ ਤੋਂ ਵੱਧ ਕਰਾਂਗਾ ਇਹਨਾਂ ਦੇ ਥਾਟਸ ਐਂਡ ਆਊਟਲੁੱਕ ਆ ਆਪਣੇ ਧਰਮ ਦੇ ਬਾਰੇ ਹਉ ਲਈ ਦੇ ਬਾਤ ਨੇ ਠੀਕ ਹੈ ਇਹ ਕਹ ਲਿਆਗਾ ਕਿ ਜੇ ਹੁਣ ਤੁਸੀਂ ਨਵੀਂ ਕਮੇਟੀ ਬਣਾਉਂਗੇ ਕਿ ਆ ਇਸ ਦੇ ਵਿੱਚ ਕੋਈ ਪੋਲੀਟੀਕਲ ਬੰਦੇ ਵੀ ਵਿੱਚ ਐਡ ਕਰੋਗੇ ਜਾਂ ਕੋਈ ਨੋਨ ਪੋਲੀਟੀਕਲ ਬੰਦੇ ਹੀ ਰੱਖਣਗੇ ਦੇਖੋ ਜੀ ਪੋਲੀਟੀਕਲ ਬੰਦੇ ਵਿੱਚ ਨਹੀਂ ਆਣੇ ਚਾਹੀਦੇ ਕਮੇਟੀ ਦੇ ਵਿੱਚ ਕਿਉਂਕਿ ਅਸੀਂ ਮੈਂ ਬਹੁਤ ਫੇਸ ਕੀਤਾ ਪਹਿਲਾਂ ਇਸ ਚੀਜ਼ ਨੂੰ ਤੇ ਮੈਂ ਤੇ ਇਹ ਵੀ ਮੈਂ ਸਟਰੋਂਗ ਜਗਾ ਤੇ ਮੈਂ ਨਿਕਲ ਗਿਆ ਹਾਂ ਔਰ ਕੰਮ ਕਰਕੇ ਦੇਖਾਂ ਲੋਕਾਂ ਨੂੰ ਮੇਰੇ ਵੀ ਚਿੱਤਰ ਉੱਤੇ ਪੈਣੇ ਜਿਹਦਾ ਪਹਿਲੇ ਪ੍ਰਧਾਨਾਂ ਨੂੰ ਪੈਂਦੇ ਰਿਹਾ ਜੀ ਤੇ ਆ ਆਮ ਜਿਹੜੀ ਤੁਹਾਡੇ ਮੈਂਬਰਸ ਨੇ ਉਹਨਾਂ ਵਿੱਚੋਂ ਇੱਕ ਕਮੇਟੀ ਮੈਂਬਰ ਚੁਣੇ ਜਾਣਗੇ ਜਿਹੜੇ ਹੁਣ ਜਿਹੜਾ ਪਹਿਲਾ ਹੈਗਾ ਜੀ ਉਹਨਾਂ ਦੇ ਵਿੱਚੋਂ ਚੁਣੇ ਜਾਣਗੇ ਜਿਹੜੇ ਬਾਕੀ ਹੋਰ ਆ ਉਹ ਵੀ ਜਿਹੜੇ ਨਵੇਂ ਵੀ ਕੁਛ ਹੈਗੇ ਆ ਉਹ ਵੀ ਆਣਗੇ ਕਿਉਂਕਿ ਕੰਮ ਕਰਨ ਵਾਲੀ ਬੜੀ ਦੁਨੀਆ ਹੈਗੀ ਹੈ ਜੀ ਤੁਸੀਂ ਕੰਮ ਦੇ ਨੇੜੇ ਨਾਲ ਦੇਖੋ ਮੈਂ ਤਾਂ ਮੰਦਰ ਦੇ ਨੇੜੇ ਨਾਲ ਦੇਖ ਰਿਹਾ ਵੀ ਜਿਹੜੇ ਮੰਦਰ ਨਾਲ ਜੁੜੇ ਹੋਏ ਬੰਦੇ ਉਹ ਹੀ ਕਮੇਟੀ ਜਾਣਗੇ ਇਹਦੇ ਵੀ ਕੋਈ ਬਾਹਰੋਂ ਬਾਹਰ ਕੋਈ ਆਏਗਾ ਜਾਂ ਕੋਈ ਉੱਡਾ ਕੋਈ ਆ ਜਾਵੇਗਾ ਜਿਹੜਾ ਕਦੀ ਦੇਖਿਆ ਨਹੀਂ ਮੰਦਰ 'ਚ ਉਹ ਜਿਹੇ ਬੰਦਾ ਕੋਈ ਨਹੀਂ ਹੋ ਨਹੀਂ ਆਏਗਾ ਕੋਈ ਵੀ ਨਾ ਮੈਂ ਕੋਈ ਗਲਤ ਮੈਂਬਰ ਬਣਾਇਆ ਅਜੇ ਤੱਕ ਨਾ ਮੈਂ ਅਗੇ ਲਈ ਵੀ ਕੋਈ ਨਹੀਂ ਬਣਾਣਾ ਮੈਂ ਇਹੀ ਬਣਾਵਾਂਗਾ ਜਿਹੜਾ ਮੰਦਰ ਨਾਲ ਜੁੜਿਆ ਹੋਇਆ ਹੈ ਤੇ ਸਰ ਕੋਈ ਏਰੀਆ ਦੀ ਵੀ ਤੁਹਾਡੇ ਚ ਇਦਾਂ ਮੰਦਰ ਕੀ ਹੋ ਸਕਦਾ ਜਿੱਦਾਂ ਪ੍ਰਧਾਨ ਜੀ ਬਹਿਸ ਸਾਹਿਬ ਨੇ 3B2 ਤੋਂ ਇਹ ਵੀ ਬਣ ਸਕਦੇ ਨੇ ਕਿ ਸਿਰਫ 10 ਫੇਸ ਦੇ ਬੰਦਿਆਂ ਦੀ ਮੈਂਬਰ ਬਣਾ ਲੈਣ ਨਹੀਂ ਏਰੀਆ 10 ਫੇਸ ਦਾ ਸਰౌండింగ్ ਏਰੀਆ ਕੋਈ ਵੀ ਬਣ ਸਕਦਾ ਇਹਦੇ ਲਈ ਖੁੱਲੀ ਗੱਲ ਹੈ ਜੀ ਮੰੰੂ ਜਦੋਂ ਮਰਜ਼ੀ ਕਹਿੰਦੇ ਵੀ ਅਲੋਜੀ ਤੂੰ ਠੀਕ ਹੈ ਤੁਹਾਡੀ ਜਗ੍ਹਾ ਵਧੀਆ ਸਬਜ਼ੀ ਜੋਟ ਆ ਗਿਆ ਮੇਰੇ ਤੋਂ ਕੁਆਲੀਫਾਈਡ ਬੰਦਾ ਤੇ ਮੇਰੇ ਤੋਂ ਐਕਸਪੀਰੀਅੰਸ ਕੋਈ ਵੀ ਬੰਦਾ ਆਏਗਾ ਤੇ ਮੇਰੀ ਤਰ੍ਹਾਂ ਸੇਵਾ ਕਰਨ ਵਾਲਾ ਮੈਂ ਤਾਂ ਆਪ ਲੱਭ ਰਿਹਾ ਮੈਂ ਸਭ ਕੁਝ ਦੇਣਾ ਚੰਦਾ ਜਿੰਮੇਵਾਰੀ ਪਰ ਮੇਰੀ ਕਮੇਟੀ ਨੇ ਕਿਹਾ ਨਹੀਂ ਤੁਸੀਂ ਇਹਦੇ ਚੰਨੋ ਦੀ ਨਾਲ ਤਾਂ ਅੱਗੇ ਇਹਦਾ ਇਹ ਹੀ ਹਾਲ ਹੋਇਆ ਜਿਹੜਾ ਪਹਿਲਾਂ ਸੀਗਾ ਜਿੱਥੇ ਤੁਸੀਂ ਲਿਆ ਕੇ ਛੱਡਿਆ ਇਹ ਵੀ ਖਤਮ ਹੋ ਜੇ ਤੁਹਾਡਾ ਸਾਰਾ ਕੁਝ ਤਾਂ ਮੈਂ ਅੱਜ ਜਿੰਮੇਵਾਰੀ ਦੁਬਾਰਾ ਲਈ ਹੈ ਤੇ ਇਹਦੇ ਲਈ ਮੈਂ ਉੱਤੇ ਵਚਨਬੰਦ ਹਾਂ ਜਿਤਾ ਪਹਿਲਾਂ ਕੀਤਾ ਉੱਤੇ ਉਸ ਤੋਂ ਵੀ ਵਧੀਆ ਮੈਂ ਕਰਕੇ ਦਾਂਗਾ ਸਵਾਲ ਨੂੰ ਠੀਕ ਹੈ ਸਾਜੀ ਤੁਹਾਡਾ ਕੁਐਸਚਨ ਸੀ ਪੋਲੀਟੀਕਲ ਬੰਦਾਂ ਦਾ ਜੀ ਜਦੋਂ ਅਸੀਂ ਕੋਈ ਪੋਲੀਟੀਕਲ ਬੰਦੇ ਧਾਰਮਿਕ ਸੰਸਾ ਦੇ ਵਿੱਚ ਜੋਣਨੇ ਆ ਤੇ ਉਹ ਸਾਨੂੰ ਇਹ ਮਤਲਬ ਕਿ ਕੋਈ ਬੈਨੇਫੀਟਰ ਨਹੀਂ ਹੁੰਦੇ ਸਾਡੇ ਇਮੇਜ ਖਰਾਬ ਕਰਦੇ ਨੇ ਇਸ ਕਰਕੇ ਅਸੀਂ ਇਹ ਆਪਣੇ ਵੀ ਕੰਸਟੀਟੂਐਂਟ ਜਿਹੜਾ ਪਾਇਆ ਦਾ ਵੀ ਕੋਈ ਬੰਦਾ politcal ਜਿਹੜਾ ਬੰਦਾ ਉਹ ਸਾਡੀ ਟੀਮ ਦਾ ਮੈਂਬਰ ਅਸੀਂ ਉਹਨੂੰ ਨਾਮ ਪਰਤੀ ਕਰਾਂਗੇ ਨਾ ਸਾਡੀ ਟੀਮ ਦਾ ਮੈਂਬਰ ਹੋਏਗਾ ਉਹ ਮੈਂਬਰ ਬਣ ਜੇ ਪਰ ਅਸੀਂ ਉਹਨੂੰ ਕਿਸੇ ਮੈਨੇਜਮੈਂਟ ਚ ਨਹੀਂ ਲਵਾਵਾਂਗੇ ਨਹੀਂ ਨਹੀਂ ਲਵਾਵਾਂਗੇ ਕਿਉਂਕਿ ਕਿਉਂਕਿ ਅਸੀਂ ਅਸੀਂ ਨਰਪੱਖੀ ਦੰਸੀ ਆ ਸਾਡੇ ਲਈ ਕੋਈ ਪੋਲੀਟਿਕਲ ਪਾਰਟੀ ਸਭ ਤੋਂ ਸਾਡੇ ਲਈ ਇੱਕੋ ਜਿਹੇ ਨੇ ਕਿਉਂਕਿ ਅਸੀਂ ਸਾਨੂੰ ਕੋਲ ਪੈਸੇ ਲੈ ਲੈਣ ਸਰ ਸਲਫ ਸੰਜੇ ਪ੍ਰੋਗਰਾਮ ਹੈ ਤੇ ਜਦੋਂ ਅਸੀਂ ਇੱਕ ਬੰਦੇ ਟਾਰਗੇਟ ਬਣ ਜਨਾਂ ਫਿਰ ਸਾਨੂੰ ਉਹ ਜਿੰਨਾ ਕਈ ਚੀਜ਼ਾਂ ਦਾ ਐਫਐਜੀ ਫਿਰ ਕਰਨਾ ਮੈਂਦਾ ਜੇ ਤੁਹਾਨੂੰ ਬੜਾ ਮੁਸ਼ਕਲ ਹੋ ਜਾਂਦਾ ਠੀਕ ਹੈ ਸ਼ਰਮਾ ਜੀ ਮੈਂ ਲਾਈਕ ਮੈਂਬਰ ਹਾਂ ਸ੍ਰੀ ਦੁਰਗਾ ਮੰਦਿਰ ਸਾਹਿਬ ਫੇਜ਼ 10 ਬੋਹਲੀ ਦਾ ਐਮਰਿਟਿਡ ਡਿਪਟੀ ਸੈਕਟਰੀ ਪੰਜਾਬ ਗਵਰਨਮੈਂਟ ਅੱਜ ਤਾਂ ਸਰਬਜ਼ਰਵਰ ਵੀ ਲਗਾਇਆ ਗਿਆ ਚਲਾਨ ਕਰਾਇਗੇ ਠੀਕ ਹੈ ਨਾ ਚਾਹੁੰਗਾ ਸੀ ਮੈਂ ਇਹ ਕਹਾ ਕੇ ਜਿਹੜਾ ਅੱਜ ਦਾ ਪਹਿਲੇ ਤੋਂ ਜਨਰਲ ਬੋਡੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਮੇਰੇ ਤੇ ਬੈਜ ਜੀ ਦੇ ਵਿੱਚ ਵਿਸ਼ਵਾਸ ਫੈਲਾਇਆ ਔਰ ਸਾਨੂੰ ਜ਼ਿੰਮੇਵਾਰੀ ਦਿੱਤੀ ਕਿ ਅੱਜ ਦਾ ਇਲੈਕਸ਼ਨ ਜਿਹੜਾ ਹੈਗਾ ਉਹ ਵਿਦਾਊਟ ਫੇਵਰ ਐਂਡ ਕਿਸੇ ਉਹਦੇ ਮਤਲਬ ਫੇਵਰ ਐਂਡ ਫੇਅਰ ਜਿਹੜਾ ਹੈਗਾ ਉਹ ਟੂਰਕ ਕੰਡਕਟ ਹੋਵੇ ਕਿਸੇ ਦੀ ਫੇਵਰ ਨਾ ਕੀਤੀ ਜਾਵੇ ਤੋਂ ਉਹਦੇ ਚ ਖੁਸ਼ੀ ਇਸ ਗੱਲ ਦੀ ਹੈ ਕਿ ਬੈਜ ਜੀ ਬੜੇ ਪੁਰਾਣੇ ਤਜਰਬੇਕਾਰ ਇਨਸਾਨ ਨੇ ਬ੍ਰਾਊਂਡ ਸਭਾ ਦੇ ਪ੍ਰਧਾਨ ਵੀ ਆ ਗਏ ਬੋਲੀ ਦੇ ਤੇ ਮੈਨੂੰ ਬੜਾ ਅੱਛਾ ਲੱਗਿਆ ਕਿ ਇਸ ਤਰ੍ਹਾਂ ਦੇ ਇੱਕ ਇਨਸਾਨ ਦੇ ਨਾਲ ਮੈਂ ਜੋੜ ਕੇ ਜਿਹੜਾ ਅਸੀਂ ਇਲੈਕਸ਼ਨ ਕੰਡਕਟਰ ਆ ਉਹਦਾ ਸਾਰੀ ਜਨਰਲ ਬੋਡੀ ਸੈਟੀਸਫਾਈ ਰਹੀ ਹੈ ਔਰ ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ ਕੋਈ ਰੌਲਾ ਕੋਈ اپੋਜੀਸ਼ਨ ਨਥਿੰਗ ਵਾਸ ਡਨ ਤੇ ਉਹਦੇ ਚ ਤਿੰਨ ਪੋਸਟਾਂ ਦਾ ਅਸੀਂ ਇਲੈਕਸ਼ਨ ਕਰਾਇਆ ਤੇ ਪ੍ਰਧਾਨ ਜੀ ਦਾ ਰੇਸ਼ ਸ਼ਰਮਾ ਹੀ ਚੁਣਗੇ ਤੇ ਟੋਕੀ ਸਾਹਿਬ ਨੂੰ ਜਨਰਲ ਸੈਕਟਰੀ ਚੁਣਿਆ ਗਿਆ ਜੇਪੀ ਟੋਕੀ ਤੇ ਕੈਸ਼ਨ ਮਿਸਟਰ ਮੁਕੇਸ਼ ਮੁਕੇਸ਼ ਜੀ ਕੁਮਾਰ ਜੀ ਤੋਂ ਬਾਕੀ ਦੀਆਂ ਜਿਹੜੀਆਂ ਪੋਸਟਾਂ ਆ ਉਹਦਾ ਇਲੈਕਸ਼ਨ ਫਿਰ ਜਿਹੜਿਆ ਇਹ ਤਿੰਨ ਇਲੈਕਟਡ ਹੋਇਆ ਪੋਸਟਾਂ ਇਹ ਕਰਨਗੇ ਜਿੱਦਾਂ ਤੁਸੀਂ ਲਾਈਫ ਮੈਂਬਰ ਹੈਗੇ ਹੋ ਮੰਦਰ ਦੇ ਹਾਂਜੀ ਤੇ ਕਿਆ ਪਾਰਸ਼ਲਟੀ ਕਰਕੇ ਦੇ ਨਹੀਂ ਕੀਤਾ ਤੁਸੀਂ ਪ੍ਰਧਾਨ ਦੁਬਾਰਾ ਬਣਾਇਆ ਕਿ ਡਿਸਰਵ ਕਰਦੇ ਸੀਗਾ ਕੋਈ ਇਸ ਤਰ੍ਹਾਂ ਹੈ ਸਾਡੇ ਜਿਸ ਤਰ੍ਹਾਂ ਦੱਸਿਆ ਸ਼ਰਮਾ ਜੀ ਨੇ 77 ਨੇ ਆਈਟੀ ਦੇ ਕਰੀਬ ਮੈਂਬਰ ਹੈ ਗਿਆ ਜਿਹੱਚ ਅੱਜ ਦੀ ਹਾਜ਼ਰੀ ਕਮਿਟੀ ਕਾਂ 54 ਮੈਂਬਰ ਤਕਰੀਬ ਹੋਈ ਹੈ ਤੋਂ ਜਿਹੜੀ ਪਾਰਸ਼ਲਟੀ ਦੀ ਗੱਲ ਹੈ ਮੈਂ ਤੁਹਾਨੂੰ ਪਹਿਲੀ ਕਹਿ ਚੁੱਕਿਆ ਕਦੀ ਅਗਰ ਪਾਰਟੀਲੀ ਮੈਂ ਅਜ ਤੱਕ ਇਹ ਪਹਿਲਾ ਇਜੈਕਸ਼ਨ ਨਹੀਂ ਕੰਡਕਟਰ ਆਇਆ ਇਸ ਮੰਦਰ ਦੀ ਪਿਛਲੇ ਸਬਾਵਾ ਨੇ ਵੀ ਮੈਨੂੰ ਅਥੋਰਾਈਜ਼ ਕੀਤਾ ਸੀ ਮਿਸਟਰ ਸ਼ਰਮਾ ਇੱਕ ਐਡਵੋਕੇਟ ਹੁੰਦੇ ਸਨ ਸ਼ਰਮਾ ਅਸੀਂ ਦੋਨੇ ਕੰਡਕਟ ਕਰਾਉਂਦੇ ਰਿਹਾ ਜੋ ਕੋਈ ਇਦਾਂ ਦੀ ਗੱਲ ਹੁੰਦੀ ਤਾਂ ਸਾਡੀ ਰੈਪਿਊਟੇਸ਼ਨ ਪਹਿਲੀ ਖਰਾਬ ਹੋਣਾ ਸੀਗਾ ਕਿ ਪਾਰਟੀਲੀ ਕਰਦੇ ਆ ਤੁਸੀਂ ਕੰਮ ਦੇਖ ਕੇ ਹੀ ਦੁਬਾਰਾ ਇਹ ਬੋਡੀ ਚੁਣੀਆ ਕੱਲਾ ਕੰਮ ਦੇਖ ਕੇ ਨਹੀਂ ਜਿਹੜੀ ਸ਼ਰਮਾ ਜੀ ਦੀ ਜਿਹਨੂੰ ਕਹਿੰਦੇ ਉਹਦੇ ਬਿਲਕੁਲ ਸਾਫ਼ ਸੁਥਰੀ ਗੱਲ ਹੈ ਔਰ ਜਿਹੜੇ ਕਲੈਰਿਟੀ ਹੈ ਇਹ ਨਾਲ ਚ ਗੱਲ ਕਰਨੀ ਮੈਂ ਉਹਨੂੰ ਹਮੇਸ਼ਾ ਐਪਰੀਸ਼ੀਏਟ ਕਰਦਾ ਸਾਡੇ ਛੋਟੇ ਭਰਾ ਨੇ ਤੇ ਮੈਂ ਤਾਂ ਖੁਦ ਵੀ ਦੇਰੋਂ ਚਾਹੁੰਦਾ ਸੀਗਾ ਕਿ ਬਿਲਿੰਗ ਵਰਕਰ ਜਿਹੜੇ ਅੱਗੇ ਆਣ ਉਹ ਜਰਨਲ ਬਾਡੀ ਨੇ ਇਹਨਾਂ ਨੂੰ ਮਾਨ ਦਿੱਤਾ ਤੇ ਅਸੀਂ ਤਾਂ ਸਿਰਫ ਕੰਡਕਟਰ ਵਾਲੇ ਹੀ ਸੀ ਸੋ ਕਹਿਣ ਦਾ ਮਤਲਬ ਹੈ ਤੋਖੀ ਸਾਹਿਬ ਉਹ ਵਾਕਈ ਮੇ ਜੀ ਨੇ ਕਿਹਾ ਗਰੀਬ ਦੀ ਹੰਡੀ ਐਕਚੁਅਲੀ ਜਨਰਲ ਫੈਕਟਰੀ ਜਿਹੜਾ ਹੁੰਦਾ ਹੈ ਉਹ ਕਿਸੇ ਬਾਡੀ ਦਾ ਬਹੁਤ ਵੱਡੀ ਪਾਵਰ ਹੁੰਦੀ ਹੈ ਮੀਨਸ ਜੇ ਉਹ ਕੋ ਕੈਮਿਸਟਰੀ ਨਾ ਹੋਵੇ ਪ੍ਰਧਾਨ ਤੇ ਜਨਰਲ ਫੈਕਟਰੀ ਦੀ ਫਿਰ ਉਹ ਸਸਤਾ ਕਦੇ ਚੱਲ ਹੀ ਨਹੀਂ ਸਕਦੀ ਠੀਕ ਕੋਈ ਵੀ ਕੰਟਰੋਵਰਸੀ ਅਗਰ ਹੁੰਦੀ ਹੈ ਉਸ ਸੰਸਥਾ ਜਿਹੜੀ ਅੱਗੇ ਵਧ ਨਹੀਂ ਸਕਦੀ ਜਿਹੜੀ ਡਵੈਲਪਮੈਂਟ ਪਿਛਲੇ ਤੋਂ 2.5 ਸਾਲਾਂ ਦੇ ਮੰਦਰ ਦੇ ਅਸੀਂ ਦੇਖ ਰਹੇ ਆ ਐਡਾ ਵਧੀਆ ਇਹਨਾਂ ਨੇ ਥੱਲੇ ਬੇਸਮੈਂਟ ਦਾ ਹਾਲ ਬਣਾਇਆ ਮੇਰੇ ਖਿਆਲ ਆ ਮੁਹਾਲੀ ਦੇ ਸ਼ਾਇਦ ਕਿਸੇ ਰੇਅਰ ਮੰਦਰ ਜੀ ਐਸਾ ਹੋਵੇ ਬਾਕੀ ਅਸੀਂ ਉਮੀਦ ਕਰਦੇ ਆ ਕਿ ਸ਼ਰਮਾ ਜੀ ਨੇ ਇਸ ਤਰ੍ਹਾਂ ਉੱਪਰ ਕਮਰਿਆਂ ਦੀ ਪ੍ਰਪੋਜ਼ਲ ਔਰ ਨਾਲ ਇਹ ਵੀ ਬੜੇ ਕੌਨਫੀਡੈਂਸ ਨਾਲ ਕਿਹਾ ਕਿ ਅਸੀਂ ਉਹ ਬਣਾਵਾਂਗੇ ਜਿਹੜੇ ਸਾਰੇ ਮੁਹਾਲੀ ਦੇ ਕਿਸੇ ਮੰਦਰ ਚੋਂ ਕਮਰੇ ਨਹੀਂ ਬਣੇ ਤੋਂ ਵੀ ਵਿਸ਼ੇ ਸ਼ਰਮਾ ਜੀ ਆਪਣੇ ਮਿਸ਼ਨ ਚ ਕਾਮਯਾਬ ਹੋਣ ਔਰ ਐਗਜ਼ੈਕਟਿਵਲੀ ਅੱچھے ਮੈਂਬਰ ਚੁਣ ਜਿਹੜੇ ਵਿਲਿੰਗ ਵਰਕਰ ਹੋ ਜੀ ਹਾਂ ਸਰ ਕੀ ਕਹਿਣਾ ਚਾਹੋ ਤੁਸੀਂ ਯੂਥੋਂ ਤੇ ਤੁਹਾਨੂੰ ਕੈਸ਼ੀਅਰ ਚੁਣਿਆ ਗਿਆ ਮੰਦਰ ਦੇ ਵਿੱਚ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਮੈਂ ਬਹੁਤ ਹੀ ਵਧੀਆ ਮਹਿਸੂਸ ਕਰ ਰਿਹਾ ਜੀ ਸਭ ਤੋਂ ਵੱਧ ਤਾਂ ਮੈਂ ਪ੍ਰਧਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਜਿਹੜੀ ਵਰਕਿੰਗ ਕਮੇਟੀ ਹੈ ਉਹਦਾ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਨੇ ਮੈਨੂੰ ਇਹ ਕੰਮ ਜਿਹੜਾ ਸੌਂਪਿਆ ਹੈ ਤੇ ਮੇਰੀ ਇਹ ਆਪਣੇ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਜਿੰਨੀ ਵੀ ਸੇਵਾ ਮੇਤੋਂ ਹੋ ਸਕੇ ਉਹ ਮੈਂ ਕਰਾਂਗਾ ਜੀ